ਪਿੰਡ ਸਿੱਧਵਾਂ ਤੋਂ ਆਮ ਆਦਮੀ ਪਾਰਟੀ ਵਿੱਚ ਕਈ ਪਰਿਵਾਰ ਸ਼ਾਮਲ। ਹਲਕਾ ਖੇਮਕਰਨ ਦੇ ਕਈ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਲ। ਇਹਨਾਂ ਪਰਿਵਾਰਾਂ ਦੀ ਅਗਵਾਈ Sarpanch Jodhveer Singh ਨੇ ਕੀਤੀ।
ਅੱਜ ਬਹੁਤ ਸਾਰੇ ਪਰਿਵਾਰ ਜਿਹੜੇ ਆ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਉਹਨਾਂ ਨੂੰ ਮੈਂ ਜੀ ਆਇਆਂ ਕਹਿਣ ਲਈ ਆਇਆ, ਧੰਨਵਾਦ ਕਰਨ ਲਈ ਆਇਆ ਤੇ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਚੱਲਿਆ ਕਿ ਜਿਹੜੇ ਵੀ ਤੁਹਾਡੇ ਕੋਈ ਮਸਲੇ, ਤੁਹਾਡੇ ਕੰਮ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਤੇ ਨਾਲ ਹੀ ਉਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਸਮਝ ਲਓ ਤੁਸੀਂ ਆਪਣੇ ਪਰਿਵਾਰ ਵਿੱਚ ਆਏ ਹੋ, ਤੁਹਾਨੂੰ ਹਮੇਸ਼ਾ ਜਿਹੜਾ ਬਣਦਾ ਮਾਣ ਸਤਿਕਾਰ ਜਿਹੜਾ ਉਹ ਦਿੱਤਾ ਜਾਊਗਾ। ਉਹ ਜਦੋਂ ਸੰਗਤ ਜਿਹੜੀ ਪਾਰਟੀ ਦੇ ਕੰਮ ਵੇਖਦੀ ਹੈ, ਜਿਹੜੀ ਇਹ ਪਾਰਟੀ ਵਿਕਾਸ ਦੀ ਜਿੱਥੇ ਗੱਲ ਚੱਲ ਰਹੀ ਆ, ਆਮ ਆਦਮੀ ਪਾਰਟੀ ਖੇਮਕਰਨ ਹਲਕੇ 'ਚ ਇੱਕ ਰਹੀ ਹੈ। ਦੂਜਾ ਜਿਹੜਾ ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਲੋਕ ਜਿਹੜੇ ਆ ਮੇਰੇ ਵੀਰ ਇਹ ਗੱਲਾਂ ਜਿਹੜੀਆਂ ਚਾਹੁੰਦੇ ਸੀ ਕਿ ਯਾਰ ਸਾਡੇ ਪੰਜਾਬ ਦੇ ਵਿੱਚੋਂ ਇਹ ਜਿਹੜੇ ਮਸਲੇ ਹੱਲ ਹੋਣ, ਨਸ਼ੇ ਖਤਮ ਹੋਣ ਤੇ ਸਾਡਾ ਪੰਜਾਬ ਜਿਹੜਾ ਤਰੱਕੀ ਕਰੇ, ਉਹ ਮੁੱਖ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਜਿਹੜੇ ਕੀਤੇ ਜਾਣਗੇ ਕੰਮ, ਉਹਨਾਂ ਨੂੰ ਵੇਖ ਕੇ ਪਰਿਵਾਰ ਸ਼ਾਮਲ ਹੋ ਰਿਹਾ, ਦੂਜੀਆਂ ਪਾਰਟੀ ਨੂੰ ਤਾਂ ਛੱਡ ਰਿਹਾ।
ਮੇਰਾ ਨਾਮ Jodhveer Singh ਜੀ, ਮੈਂ ਪਿੰਡ ਸਿੱਧਵਾਂ ਤੋਂ ਸਰਪੰਚ ਹਾਂ। ਤੇ ਅੱਜ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਪਰਿਵਾਰ ਸ਼ਾਮਲ ਹੋਏ ਆ, ਮੈਂ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਜੀ ਆਇਆਂ ਕਹਿੰਦਾ, ਧੰਨਵਾਦ।
ਕਿੰਨੇ ਕੁ ਪਰਿਵਾਰ ਜਿਹੜੇ ਸ਼ਾਮਲ ਹੋਏ?
10-11 ਪਰਿਵਾਰ ਸ਼ਾਮਲ ਹੋਏ ਆ ਜੀ।
ਠੀਕ, ਧੰਨਵਾਦ।
ਚਲੋ ਤੁਸੀਂ, ਮੈਨੂੰ ਪਤਾ ਤੁਸੀਂ ਤਾਂ ਹਮੇਸ਼ਾ ਜੇ ਚੰਗੇ ਕੰਮ ਦੀ ਤਾਰੀਫ ਵੀ ਕਰਦੇ ਹੋ। ਤੁਸੀਂ ਆਪ ਦੱਸ ਦਿਓ ਕਿ ਕਦੀ ਦੂਜੀਆਂ ਸਰਕਾਰਾਂ ਵਾਲੇ ਇੰਨੀ ਬਿਜਲੀ ਕਦੀ ਕਿਸਾਨਾਂ ਨੂੰ ਮਿਲੀ ਸੀ? ਤੁਸੀਂ ਪਾਣੀ ਦੀ ਗੱਲ ਕਰ ਲਓ, ਆਪਣੀ ਹਿੰਮਤ ਭਾਵੇਂ ਆਪਾਂ ਨਾ ਕਰ ਸਕੀਏ ਤੇ ਕੋਈ ਗੱਲ ਰਹਿ ਜੇ। ਮੁੱਖ ਮੰਤਰੀ ਸਾਹਿਬ ਵੱਲੋਂ ਇਹ ਮਹਿਕਮਿਆਂ ਨੂੰ ਹਦਾਇਤਾਂ ਵਾ ਕਿ ਭਾਵੇਂ ਕੋਈ ਨਹਿਰੀ ਆ ਪਾਣੀ, ਜੇ ਖਾਲ ਆ, ਭਾਵੇਂ ਉੱਥੇ ਪੈਪ ਪਾਉਣੇ ਪੈਣ, ਪੋਰੇ ਪਾਉਣੇ ਪੈਣ, ਉਹ ਤੁਸੀਂ ਆਪ ਜਾ ਕੇ ਆਪਣੀਆਂ ਮਸ਼ੀਨਾਂ ਲੈ ਕੇ ਤੇ ਪਾ ਕੇ ਆਉਣੇ ਆ। ਜਿਹੜੇ ਭਰਾਵਾਂ ਨੇ, ਕਈਆਂ ਨੇ ਜਾ ਕੇ ਆਪਣੀਆਂ ਐਪਲੀਕੇਸ਼ਨਾਂ ਮਹਿਕਮੇ ਨੂੰ ਦਿੱਤੀਆਂ, ਉਹ ਪੋਰੇ ਤੇ ਪੈਪ ਵੀ ਉਹ ਆਪਣੇ ਬਹੁਤੇ ਜਿਹੜੇ ਆ ਪਿੰਡਾਂ ਵਿੱਚ ਪੈ ਰਹੇ ਆ ਸਰਕਾਰ ਵੱਲੋਂ, ਕਿਉਂਕਿ ਜਿਹੜੀ ਕਿਸਾਨੀ ਆ, ਆਪਾਂ ਕਿਸਾਨੀ ਸਿਰ ਤੇ ਹੀ ਤੇ ਸਾਡਾ ਪੰਜਾਬ ਆ। ਜੇ ਕਿਸਾਨ ਹੀ ਮਰ ਗਿਆ, ਆਰਥਿਕ ਪੱਖ ਤੋਂ ਡਾਊਨ ਚਲ ਗਿਆ, ਤੇ ਫਿਰ ਸਰਕਾਰਾਂ ਵੀ ਨਹੀਂ ਬਚਦੀਆਂ, ਕਿਉਂਕਿ ਕਿਸਾਨ ਜਿਹੜੀ ਸਾਡਾ ਪੰਜਾਬ ਆ, ਸਾਡਾ ਪੰਜਾਬ ਜਿਹੜਾ ਇਹ ਖਿੱਤਾ ਵਾ, ਇਹ ਕਿਸਾਨੀ ਤੇ ਨਿਰਭਰ ਆ। ਸੋ ਜਿਹੜੀਆਂ ਮੈਨੂੰ ਲੱਗਦਾ ਕਿ ਲੜਾਈ ਆਪਣੀ ਹੈਗੀ ਸੈਂਟਰ ਨਾਲ, ਤੇ ਆਪਾਂ ਕਈ ਵਾਰੀ ਟਰੈਕ ਤੋਂ ਵੀ ਮੈਨੂੰ ਲੱਗਦਾ ਉਤਰ ਜਾਂਦੇ ਆ। ਮੁੱਖ ਮੰਤਰੀ ਸਾਹਿਬ ਵੇਖੋ, ਤੁਸੀਂ ਇੱਕ ਗੱਲ ਵੇਖੋ ਕਿ ਜਿਹੜੀ ਸੈਂਟਰ ਦੀ ਸਰਕਾਰ ਆ, ਉਹਨੇ ਖਰੜਾ ਭੇਜਿਆ ਪੰਜਾਬ ਸਰਕਾਰ ਕੋਲ, ਉਹਨੂੰ ਮੰਡੀਕਰਨ ਬੋਰਡ ਜਿਹੜਾ ਵਾ, ਉਹਨੂੰ ਸਿਸਟਮ ਨੂੰ ਤੋੜਨ ਲਈ ਉਹਨਾਂ ਨੇ ਖਰੜਾ ਭੇਜਿਆ ਕਿ ਆਹ ਖਰੜੇ ਤੇ ਤੁਸੀਂ ਪੰਜਾਬ ਸਰਕਾਰ ਮੋਹਰ ਲਾ ਕੇ ਭੇਜੇ। ਤੇ ਅਸੀਂ ਸਪੈਸ਼ਲ ਸੈਸ਼ਨ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਕਿ ਇਹ ਆਪਾਂ ਜਿਹੜਾ ਖਰੜਾ ਵਾ ਉਹਨਾਂ ਦਾ ਰੱਦ ਕਰਨਾ ਵਾ। ਸਪੈਸ਼ਲ ਸੈਸ਼ਨ ਬੁਲਾ ਕੇ 2 ਦਿਨ, ਕਿਉਂਕਿ ਸੈਸ਼ਨ ਤਾਂ ਹੁਣ ਸ਼ੁਰੂ ਹੋਣਾ, ਜਿਹੜਾ ਬਜਟ ਪੇਸ਼ ਹੋਣਾ, ਪਰ ਕਿਸਾਨਾਂ ਲਈ ਜਿਹੜਾ ਉਹ ਬੁਲਾਇਆ ਗਿਆ ਜਿਹੜਾ ਸੈਸ਼ਨ ਸੀ, ਉੱਥੇ ਉਹ ਖਰੜੇ ਨੂੰ ਰੱਦ ਕੀਤਾ ਗਿਆ। ਜਿਹੜੀਆਂ ਸੈਂਟਰ ਸਰਕਾਰ ਚੋਰ ਮੋਰੀ ਰਾਹੀਂ ਮੰਡੀਕਰਨ ਸਿਸਟਮ ਨੂੰ ਤੋੜਨਾ ਚਾਹੁੰਦੀ ਸੀ, ਅਸੀਂ ਵਿਧਾਨ ਸਭਾ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਵੀ ਸਹਿਮਤੀ ਦੇ ਦਿੱਤੀ, ਸਰਬਸੰਮਤੀ ਨਾਲ ਅਸੀਂ ਉਹ ਜਿਹੜਾ ਮਤਾ ਪਾ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਭੇਜਿਆ। ਤੇ ਮੋਦੀ ਦਾ ਸਾਡੇ ਨਾਲ ਲੜਾਈ ਕੀ ਹੈ? ਉਹ ਮੋਦੀ ਦਾ ਸਾਡੇ ਸਰਕਾਰ ਨੂੰ ਉਹ ਚੱਲਣ ਨਹੀਂ ਦੇ ਰਿਹਾ। ਉਹ ਇਹਨਾਂ ਗੱਲਾਂ ਕਰਕੇ ਨਹੀਂ, ਉਹ ਤੇ ਕਈ ਗੱਲਾਂ ਕਹਿੰਦੇ ਵੀ ਤੁਸੀਂ ਆਹ ਗੱਲਾਂ ਛੱਡੋ, ਸਾਡੇ ਤੋਂ ਜੋ ਮਰਜ਼ੀ ਲਓ। ਤੇ ਕਿਸਾਨਾਂ ਦੇ ਕਰਕੇ ਹੀ ਤਾਂ ਸਾਡੀ ਵੀ ਲੜਾਈ ਉਹਨਾਂ ਨਾਲ ਆ। 7000 ਕਰੋੜ ਰੁਪਈਆ ਆਰਡੀਐਫ ਦਾ, ਜਿਹੜੀਆਂ ਸੜਕਾਂ ਤੁਸੀਂ ਆਪਾਂ ਬੈਠੇ ਆ ਨਾ, ਕਈ ਸਮੱਸਿਆ ਜਿਵੇਂ ਤੁਸੀਂ ਮੇਰੇ ਨਾਲ ਲੜਦੇ ਹੋ ਮੇਰੀ ਸੜਕ, 7000 ਕਰੋੜ ਰੁਪਈਆ ਆਰਡੀਐਫ ਦਾ ਸੈਂਟਰ ਸਰਕਾਰ ਰੋਕ ਕੇ ਬੈਠੀ ਆ, ਜਿਹੜਾ ਪੰਜਾਬ ਦਾ ਆਪਣਾ ਪੈਸਾ ਵਾ। ਉਹ ਕੋਈ ਸੈਂਟਰ ਤੋਂ ਅਸੀਂ ਭੀਖ ਨਹੀਂ ਮੰਗ ਰਹੇ, ਸਾਡਾ ਆਪਣਾ ਪੈਸਾ ਮੋਦੀ ਹੋਣੀ ਰੋਕ ਕੇ ਬੈਠੇ ਆ ਕਿ ਇਹ ਸਰਕਾਰ ਨੂੰ ਤੰਗ ਕਰਨਾ, ਇਹਨੂੰ ਫਾਈਨੈਂਸ਼ਲੀ ਪੈਸੇ ਦੀ ਮਦਦ ਨਾ ਮਿਲੇ, ਇਹ ਕੰਮ ਨਹੀਂ ਹੋਣਗੇ ਲੋਕਾਂ ਦੇ, ਲੋਕ ਇਹਨਾਂ ਨਾਲ ਨਾਰਾਜ਼ ਹੋਣਗੇ। ਤੇ ਅਸੀਂ ਤਾਂ ਫਿਰ ਵੀ ਮੇਰੇ ਵੀਰ ਸਾਰਾ ਕੁਝ ਵੀ ਸਰਕਾਰ ਜਾਂਦੀ ਤੇ ਜਾਵੇ, ਜਿੱਥੇ ਜਿਹੜੇ ਕਿਸਾਨਾਂ ਦੇ ਮਸਲੇ ਆ, ਮਜ਼ਦੂਰਾਂ ਦੇ ਮਸਲੇ ਆ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਵੀਰੋ ਕਿਸਾਨਾਂ ਨਾਲ ਖੜਾ। ਸੋ ਠੀਕ ਆ, ਕੋਈ ਨਿੱਕੀਆਂ ਮੋਟੀਆਂ ਜੇ ਗੱਲਾਂ ਆਪਣੀਆਂ ਹੋਣ ਤੇ ਉਹ ਬਹਿ ਕੇ ਨਿਬੇੜਨੀਆਂ ਚਾਹੀਦੀਆਂ। ਮੇਰਾ ਖਿਆਲ ਹੁਣ ਫੇਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਰੀਆਂ ਜਥੇਬੰਦੀਆਂ ਜਿਹੜੀ ਤੁਹਾਡੇ ਵੱਡੇ ਲੀਡਰ ਉਹਨਾਂ ਨੂੰ ਸੱਦਾ ਦਿੱਤਾ ਕਿ ਆਓ ਬੈਠ ਕੇ ਆਪਾਂ ਇੱਕ ਵਾਰੀ ਫੇਰ ਆਪਾਂ ਗੱਲ ਕਰੀਏ, ਜਿੱਥੇ ਕੋਈ ਮੁਸ਼ਕਲ ਆ ਤੇ ਸਾਨੂੰ ਦੱਸੋ। ਸੋ ਇਸ ਕਰਕੇ ਭਰਾਓ, ਜਿਹੜੀ ਪੰਜਾਬ ਸਰਕਾਰ ਆ ਉਹ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਡਟ ਕੇ ਖੜੀ ਆ। ਇਹ ਚ ਕੋਈ ਦੋ ਰਾਵਾਂ ਨਹੀਂ। ਜਿਹੜੀਆਂ ਨਿੱਕੀਆਂ ਮੋਟੀਆਂ ਕੋਈ ਗੱਲਾਂ ਹੋਣਗੀਆਂ, ਉਹ ਵੀ ਬੈਠ ਕੇ ਮੇਰੇ ਵੀਰ ਜਿਹੜੀਆਂ ਉਹ ਕਰ ਲਈਆਂ ਜਾਣਗੀਆਂ। ਬਾਕੀ ਜਿੱਥੋਂ ਤੱਕ ਮੇਰੇ ਵੀਰੋ ਐਮਐਲਏ ਬਣਨ ਦੀ ਗੱਲ ਆ, ਵੇਖੋ ਇੰਨੇ ਤੁਸੀਂ ਭਰਾ ਬੈਠੇ ਹੋ ਸਾਰੇ, ਮੈਨੂੰ ਇੱਥੇ ਲੋਕ ਸਰਪੰਚੀਆਂ ਦੇ ਸੌਦੇ ਹੁੰਦੇ ਰਹੇ, ਸੌਦੇ। ਅਗਲੇ ਪਹਿਲਾਂ ਬੋਲੀ ਲਵਾਉਂਦੇ ਸੀ ਤੇ ਬੋਲੀ ਲੱਗ ਕੇ ਜਿਹੜੀ ਸਰਪੰਚੀ ਫੇਰ ਉਹ ਵੰਡੀ ਜਾਂਦੀ ਸੀ। ਮੈਨੂੰ ਕੋਈ ਭੈਣ ਭਰਾ ਮੇਰਾ ਕਹਿ ਦੇ ਕਿ ਮੈਂ ਕਿਸੇ ਨੂੰ ਸਰਪੰਚੀ ਦੇ ਪੈਸੇ ਕਹੇ ਹੋਣ ਜਾਂ, ਹਾਲਾਂਕਿ ਮੈਂ ਤੁਹਾਡੇ ਗਵਾਂਢ ਆ, ਮੈਂ ਇੱਕ ਆਮ ਤੁਹਾਡੇ ਕਿਸਾਨਾਂ ਦਾ ਮੁੰਡਾ, ਮੇਰੇ ਕੋਲ ਕੋਈ ਬਹੁਤ ਜ਼ਿਆਦਾ ਪੈਸੇ ਨਹੀਂ ਹੈਗੇ, ਪਰ ਮੈਂ ਆਪਣੀ ਜ਼ਮੀਰ ਨੂੰ ਜਾਗਦਾ ਰੱਖਿਆ ਵੀ ਨਹੀਂ ਯਾਰ, ਜਿਹੜੇ ਲੋਕਾਂ ਨੇ ਮੇਰੇ ਲਈ ਲੜਾਈ ਲੜੀ ਆ, ਇਹ ਵਿਚਾਰੇ ਮੇਰੇ ਲਈ ਨਗਰ ਵਾਲੇ ਲੜਦੇ ਰਹੇ ਤੇ ਮੈਂ ਇਹਨਾਂ ਤੋਂ ਅੱਜ ਪੈਸੇ ਮੰਗਾਂ ਤੇ ਇਹਦੋਂ ਸ਼ਰਮ ਵਾਲੀ ਗੱਲ ਹੀ ਕੋਈ ਨਹੀਂ। ਸੋ ਵੀਰੋ, ਮੈਂ ਜਿੰਨਾ ਵੀ ਮਤਲਬ ਤੁਹਾਡੇ ਲਈ ਕਰ ਸਕਦਾ, ਮੈਂ ਵੱਧ ਤੋਂ ਵੱਧ ਉਹ ਕਰਦਾ। ਮੇਰੀ ਇਹ ਲੜਾਈ ਹੁੰਦੀ ਹੈ ਕਿ ਮੈਂ ਆਪਣੇ ਹਲਕੇ ਲਈ ਜੇ ਡਿਵੈਲਪਮੈਂਟ, ਸੜਕਾਂ, ਮੈਂ ਇਹਨੂੰ ਪੰਜਾਬ ਦਾ ਮੋਹਰੀ ਹਲਕਾ ਖੇਮਕਰਨ ਜਿਹੜਾ ਉਹਨੂੰ ਬਣਾਉਣਾ ਚਾਹਣਾ। ਕਈ ਚੀਜ਼ਾਂ ਜਿਹੜੀਆਂ ਉਹ ਮੇਰੇ ਵੀਰ ਅਣਗੌਲੀਆਂ ਹੀ ਰਹਿ ਜਾਂਦੀਆਂ, ਕਿਉਂਕਿ ਜਿੰਨਾ ਚਿਰ ਆਪਾਂ ਲੋਕਾਂ ਨੂੰ ਦੱਸਦੇ ਨਹੀਂ, ਲੋਕਾਂ ਨੂੰ ਪਤਾ ਨਹੀਂ ਹੁੰਦਾ। ਕੱਲੀਆਂ ਸੜਕਾਂ ਦੀ ਗੱਲ ਨਹੀਂ ਮੈਂ ਕਰਦਾ। ਜਿੱਦਣ ਦਾ ਮੈਂ ਐਮਐਲਏ ਬਣਿਆ ਆ, ਥੋੜੇ ਦਿਨਾਂ ਬਾਅਦ ਹੁਣ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਤੇ ਉਹ ਸਾਰਾ ਜਿਹੜੇ ਕੰਮ ਹੋਏ ਉਹ ਵੀ ਨੀਂਹ ਪੱਥਰ ਰੱਖਣਗੇ। ਹੁਣ ਤੱਕ 50 ਕਰੋੜ ਰੁਪਈਆ ਮੈਂ ਸਕੂਲਾਂ ਤੇ ਖਰਚਤਾ ਲਿਆ ਕੇ ਸਰਕਾਰ ਤੋਂ, 50 ਕਰੋੜ। ਇੱਥੇ ਕਿਸੇ ਨੇ ਕਦੀ 2 ਕਰੋੜ ਰੁਪਈਆ ਸਕੂਲਾਂ 'ਚ ਨਹੀਂ ਲਿਆ ਕੇ ਦਿੱਤਾ। 50 ਕਰੋੜ ਰੁਪਈਆ ਪੂਰੇ ਖੇਮਕਰਨ ਹਲਕੇ 'ਚ ਹੁਣ ਤੱਕ ਆਪਣੇ ਸਕੂਲਾਂ ਤੇ ਲੱਗ ਚੁੱਕਾ ਵਾ। ਜੇ ਟੀਚਰਾਂ ਦੀ ਗੱਲ ਕਰੋ, 400, 350 ਟੀਚਰ ਸਰਕਾਰ ਬਣਦਿਆਂ ਸਾਰ 3 ਮਹੀਨਿਆਂ 'ਚ, ਕਦੀ ਇੱਥੇ ਕਿਸੇ ਨੇ ਗੱਲ ਕੀਤੀ ਵੀ ਸਾਡੇ ਇੱਥੇ ਮਾਸਟਰ ਨਹੀਂ ਹੈਗੇ ਜੀ? ਸਭ ਤੋਂ ਪਹਿਲਾਂ ਟੀਚਰ ਇੱਥੇ ਸਕੂਲਾਂ 'ਚ ਤੁਹਾਡਾ ਭਰਾ ਲੈ ਕੇ ਆਇਆ। ਦੂਜਾ, ਆ ਕਿਸਾਨ ਭਰਾ ਆਪਾਂ ਬੈਠੇ ਆ, ਤੁਹਾਡੀ ਨਾਲ ਸੰਬੰਧਿਤ ਆ ਖਾਲੜੇ ਮੰਡੀ 'ਚ ਘੱਟੋ ਘੱਟ 2.5-3 ਕਰੋੜ ਰੁਪਈਆ ਜਿੱਦਣ ਦਾ ਮੈਂ ਬਣਿਆ ਉਦਣ ਦਾ ਲਿਆ ਕੇ ਲਵਾਤਾ। ਮਾੜੀ ਮੇਘੇ ਸ਼ੈੱਡ ਬਣਾਤਾ 40, 30, 35, 40 ਲੱਖ ਨਾਲ। ਆ ਤੁਸੀਂ ਅਲਗੋਂ ਚਲ ਜਾਓ, ਉੱਥੇ ਸ਼ੈੱਡ ਬਣਾਤਾ ਮੰਡੀ 'ਚ 40 ਲੱਖ ਰੁਪਈਆ ਲਾ ਕੇ। ਬਾਸਰਕੇ ਮੰਡੀ 'ਚ 1 ਕਰੋੜ ਰੁਪਈਏ ਨਾਲ ਸ਼ੈੱਡ ਤਿਆਰ ਕਰਕੇ ਦਿੱਤਾ। ਖੇਮਕਰਨ ਮੰਡੀ 'ਚ ਕਰੋੜ ਰੁਪਈਆ ਲਾ ਕੇ ਸ਼ੈੱਡ ਤਿਆਰ ਕਰਕੇ ਦਿੱਤਾ। ਰਾਜੋਕੇ ਮੰਡੀ 2.5, 2 ਕਰੋੜ ਰੁਪਈਆ ਲਾ ਕੇ ਨਵੀਂ ਮੰਡੀ ਬਣਾ ਕੇ ਦਿੱਤੀ ਹੈ। ਬਹਾਦਰ ਨਗਰ ਦਾਣਾ ਮੰਡੀ ਜਿਹੜੀ ਨਵੀਂ 1.5, 2 ਕਰੋੜ ਰੁਪਈਆ ਲਾ ਕੇ ਬਹਾਦਰ ਨਗਰ ਜਿਹੜਾ ਵਾ ਉੱਥੇ ਮੰਡੀ ਤਿਆਰ ਹੋ ਰਹੀ ਹੈ। ਇੱਕ ਇੱਕ ਚੀਜ਼ ਨੂੰ ਲੈ ਕੇ ਮੇਰੇ ਵੀਰ ਆਪਾਂ ਲੱਗੇ ਹੋਏ ਆ। ਹਰੇਕ ਕੰਮ ਜਿਹੜਾ ਮੈਂ ਆਪਣੀ ਜ਼ਿੰਮੇਵਾਰੀ ਨਾਲ ਉਹਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਯਾਰ ਜੇ ਲੋਕਾਂ ਨੇ ਮੈਨੂੰ ਆਪਣਾ ਨੁਮਾਇੰਦਾ ਚੁਣਿਆ ਤੇ ਮੈਂ ਮੇਰੇ ਭਰਾ, ਮੇਰੇ ਭੈਣ ਭਰਾ ਕਿਸੇ ਸਹੂਲਤ ਤੋਂ ਵਾਂਝੇ ਨਾ ਰਹਿ ਜਾਣ। ਇੱਕ ਹੋਰ ਜਿਹੜੀ ਮੁਸ਼ਕਲ ਆਉਂਦੀ ਸੀ ਸਾਡੇ ਬਜ਼ੁਰਗਾਂ ਨੂੰ, ਕਈ ਸਾਡੀਆਂ ਵਿਧਵਾ ਮਾਵਾਂ ਭੈਣਾਂ ਨੂੰ ਪੈਨਸ਼ਨ ਦੀ, ਉਹ ਵਿਚਾਰੀਆਂ ਦਫ਼ਤਰਾਂ 'ਚ ਧੱਕੇ ਖਾਂਦੀਆਂ ਫਿਰਦੀਆਂ ਸੀ ਸਰਕਾਰੀ। ਮੈਂ ਆਪਣੇ ਦਫ਼ਤਰ 'ਚ ਹੀ ਇੱਕ ਟੀਮ ਬਿਠਾ ਦਿੱਤੀ ਆ ਰਾਣਾ ਜੀ, ਉੱਥੇ ਜਿਹੜੀ ਮੇਰੇ ਦਫ਼ਤਰ ਤੋਂ ਹੀ ਤੁਹਾਡੀ ਜਿਹੜੀ ਪੈਨਸ਼ਨ ਬਜ਼ੁਰਗਾਂ ਦੀ ਲੱਗਿਆ ਕਰੂਗੀ। ਭਿੱਖੀਵਿੰਡ ਜਿਹੜਾ ਆਪਣਾ ਦਫ਼ਤਰ ਖੋਲ੍ਹਿਆ, ਉੱਥੋਂ ਹੀ ਭਾਵੇਂ ਕੋਈ ਸ਼ਗਨ ਸਕੀਮ ਆ, ਉੱਥੋਂ ਹੀ ਸ਼ਗਨ ਸਕੀਮ ਜਿਹੜੀ ਉਹਦੀ ਫਾਈਲ ਭਰੀ ਜਾਊਗੀ। ਮੇਰੇ ਵੀਰ, ਮੈਂ ਇੱਕ ਇੱਕ ਚੀਜ਼ ਜਿਹੜੀ ਕਰ ਰਿਹਾ ਕਿ ਕੋਈ ਭੈਣ ਭਰਾ ਸਾਡਾ ਉਹ ਵਿਚਾਰਾ, ਕਈ ਸਾਡੇ ਪਿੰਡਾਂ ਵਾਲੇ ਭੈਣ ਭਰਾ ਹੁੰਦੇ ਆ ਗਰੀਬ ਬੰਦੇ, ਉਹਨਾਂ ਨੂੰ ਦਫ਼ਤਰਾਂ ਦਾ ਹੀ ਨਹੀਂ ਪਤਾ ਲੱਗਦਾ, ਉਹਨਾਂ ਨੂੰ ਕੰਮ ਦਾ ਹੀ ਨਹੀਂ ਪਤਾ ਲੱਗਦਾ। ਤੇ ਮੈਂ ਉਹ ਵੀ ਆਪਣੀ ਟੀਮ ਬਿਠਾਤੀ ਵੀ ਯਾਰ ਸਾਡੇ ਭੈਣਾਂ ਭਰਾਵਾਂ ਨੂੰ ਕੋਈ ਮੁਸ਼ਕਲ ਨਾ ਆਵੇ। ਸੋ ਵੀਰੋ, ਤਗੜੇ ਹੋ ਕੇ ਆਪਾਂ ਲੱਗੇ ਹੋਏ ਆ ਕਿ ਆਪਣੇ ਹਲਕੇ ਨੂੰ ਹੋਰ ਆਪਾਂ ਅੱਗੇ ਲੈ ਕੇ ਜਾਈਏ। ਮੈਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ, ਵੀਰ ਦਿਲਬਾਗ ਸਿੰਘ ਦਾ ਤੇ ਸਾਡੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਅੱਜ ਬੁਲਾਇਆ, ਤੇ ਜਿਹੜੇ ਭਰਾ ਅੱਜ ਸਾਡੇ ਵਿੱਚ ਸ਼ਾਮਲ ਹੋਣ ਜਾ ਰਹੇ ਆ ਉਹਨਾਂ ਨੂੰ ਮੈਂ ਫੇਰ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਦਿਲਬਾਗ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਬੈਠੇ ਸਾਰੇ ਹੀ ਸਾਡੇ ਮੋਹਤਬਰ ਸੱਜਣ, ਸਾਡੇ ਦੋਵੇਂ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਖੇਮਕਰਨ ਤੇ ਭਿੱਖੀਵਿੰਡ ਦੇ ਸਰਪੰਚ ਸਾਹਿਬ, ਸਾਡੇ ਇੱਥੋਂ ਦੇ ਤੁਹਾਡੇ ਨਗਰ ਦੇ ਜੋਧਵੀਰ ਜੀ ਸਰਪੰਚ ਸਾਹਿਬ, ਸਾਡੇ ਭਰਾ ਬੋਲ ਕੇ ਗਏ ਆ, ਮੇਰੇ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਵੀਰੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਭਰਾ ਅੱਜ ਅਕਾਲੀ ਦਲ ਨੂੰ ਛੱਡ ਕੇ ਜਾਂ ਹੋਰ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਹੈ। ਮੈਂ ਤੁਹਾਨੂੰ ਆਪਣੇ ਵੱਲੋਂ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਸਾਡੇ ਸੁਪਰੀਮੋ ਕੇਜਰੀਵਾਲ ਜੀ ਵੱਲੋਂ ਜੀ ਆਇਆਂ ਆਖਦਾ, ਧੰਨਵਾਦ ਕਰਦਾ।